ਦੇਰ ਰਾਤ ਚੰਡੀਗੜ੍ਹ ਵਿੱਚ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਚੰਡੀਗੜ੍ਹ ਦੇ ਸੈਕਟਰ ਅਠੱਤੀ, ਜੋ ਕਿ ਚੰਡੀਗੜ੍ਹ ਦਾ ਕਾਫੀ ਪੌਰਸ਼ ਏਰੀਆ ਮੰਨਿਆ ਜਾਂਦਾ, ਉੱਥੋਂ ਦੇ ਕਾਉਂਸਲਰ ਹਰਦੀਪ ਸਿੰਘ ਦੇ ਰਿਸ਼ਤੇਦਾਰਾਂ ਦੇ ਘਰ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਹੁੰਦੀ ਹੈ। ਹਾਂਜੀ, ਦੇਰ ਰਾਤ ਚੰਡੀਗੜ੍ਹ ਸੈਕਟਰ ਅਠੱਤੀ ਕਾਉਂਸਲਰ ਦੇ ਰਿਸ਼ਤੇਦਾਰਾਂ ਦੇ ਘਰ ਦੇ ਉੱਤੇ ਬਦਮਾਸ਼ ਦੋ ਆਉਂਦੇ ਨੇ, ਉਹ ਫਾਇਰਿੰਗ ਕਰ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਜੋ ਕਿ ਰਾਤੀ ਫਾਇਰਿੰਗ ਹੁੰਦੀ ਆ ਉਹ ਦੇਖਿਆ ਜਾਂਦਾ ਤਾਂ ਦੋ ਬਦਮਾਸ਼ ਨੇ, ਮੂੰਹ ਲਪੇਟੇ ਹੁੰਦੇ ਨੇ, ਮੋਟਰਸਾਈਕਲ ਤੇ ਆਉਂਦੇ ਨੇ ਤੇ ਅੰਨ੍ਹੇਵਾਹ ਗੋਲੀਆਂ ਮਾਰ ਕੇ ਉੱਥੋਂ ਦੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫੋਰੈਂਸਿਕ ਟੀਮਾਂ ਇਸ ਵੇਲੇ ਜਾਂਚ ਦੇ ਵਿੱਚ ਜੁੜੀਆਂ ਹੋਈਆਂ ਨੇ। ਵੀਡੀਓਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਟੀਮਾਂ ਨੇ ਜਿਹੜੀਆਂ ਜਿਹੜੇ ਸ਼ੈੱਲ ਨੇ, ਖੋਲ ਕਹਿ ਦਿੰਦੇ ਆ ਜਿਹੜੇ ਆਪਾਂ ਪੰਜਾਬੀ ਦੇ ਵਿੱਚ, ਜਿਹੜੇ ਫਾਇਰ ਕੀਤੇ ਹੋਏ ਖੋਲ ਨੇ, ਖੋਲਾਂ ਨੂੰ ਬਰਾਮਦ ਕੀਤਾ ਗਿਆ, ਉਹਦੀ ਜਾਂਚ ਚੱਲ ਰਹੀ ਹੈ। ਪੁਲਿਸ ਵੀ ਇਸ ਵੇਲੇ ਜਾਂਚ ਦੇ ਵਿੱਚ ਜੁਟੀ ਹੋਈ ਹੈ, ਕਿਉਂਕਿ ਮੌਕੇ ਦੇ ਕਾਉਂਸਲਰ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰਾਂ ਦੇ ਉੱਤੇ ਇਸ ਤਰ੍ਹਾਂ ਅੰਨ੍ਹੇਵਾਹ ਫਾਇਰਿੰਗ ਹੁੰਦੀ ਹੈ ਤਾਂ ਉੱਥੋਂ ਦੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਪਿਆ, ਲੋਕ ਸਹਿਮੇ ਹੋਏ ਨੇ। ਪੁਲਿਸ ਵੀ ਹਾਲਾਂਕਿ ਜ਼ੋਰ ਲਾ ਰਹੀ ਹੈ। ਇਸ ਵੇਲੇ ਜਾਂਚ ਦਾ ਵਿਸ਼ਾ ਹੈ ਅੱਗੇ ਕੀ ਵਾਪਰਦਾ, ਕੌਣ ਇਹ ਨੌਜਵਾਨ ਸੀਗੇ ਜਿਹੜੇ ਅੰਨ੍ਹੇਵਾਹ ਐਵੇਂ ਗੋਲੀਆਂ ਚਲਾ ਜਾਂਦੇ ਨੇ। ਤੇ ਸੈਕਟਰ ਅਠੱਤੀ ਦੀ ਇਹ ਘਟਨਾ ਜੋ ਕਿ ਚੰਡੀਗੜ੍ਹ ਦਾ ਕਾਫੀ ਪੌਰਸ਼ ਏਰੀਆ ਮੰਨਿਆ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਉੱਥੋਂ ਦੇ ਖੜੀ ਜਿਹੜੀ ਗੱਡੀ ਥਾਰ ਦੇ ਸ਼ੀਸ਼ੇ ਦੇ ਉੱਤੇ ਹੋਲ ਵੀ ਫਾਇਰ ਵੱਜਿਆ ਹੋਇਆ, ਨਾਲ ਹੀ ਨਾਲ ਘਰਾਂ ਦੇ ਉੱਤੇ ਵੀ ਕਾਫੀ ਫਾਇਰ ਵੱਜੇ ਹੋਏ ਨੇ।